NRI ਵਾਲੇ ਆਪਣੇ ਹੀ NRI ਭਰਾ ਉਤੇ ਜ਼ਮੀਨ ਖੋਹਣ ਦੇ ਲਗਾਏ ਆਰੋਪ ਨੂੰ ਲੈ ਕੇ ਕੀਤੀ ਪ੍ਰੈਸ ਕਾਨਫਰੰਸ। ਪਿਛਲੇ ਦਿਨੀ ਕਪੂਰਥਲਾ ਦੇ NRI ਪਰਿਵਾਰ ਵੱਲੋਂ ਆਪਣੇ ਦੋ NRI ਭਰਾਵਾਂ ਅਤੇ ਆਪ ਪਾਰਟੀ ਦੇ ਮਹਿਲਾ ਪਿੰਡ ਦੇ ਪ੍ਰਧਾਨ ਉੱਤੇ ਆਰੋਪ ਲੱਗੇ ਸਨ ਕਿ ਉਸ ਦੀ ਘਰ ਜ਼ਮੀਨ ਹੜਪ ਲਈ ਆਏ ਹੈ ਤੇ ਆਪ ਪਾਰਟੀ ਮਹਿਲਾ ਪ੍ਰਧਾਨ ਵੱਲੋਂ ਰਾਜ਼ੀਨਾਮਾ ਕਰਵਾਉਣ ਲਈ ਪੈਸੇ ਮੰਗੇ ਨੇ। ਉਸ ਮਾਮਲੇ ਨੂੰ ਲੈ ਕੇ NRI ਦੇ ਭਰਾ NRI ਅਤੇ ਆਪ ਪਾਰਟੀ ਮਹਿਲਾ ਪਿੰਡ ਪ੍ਰਧਾਨ ਵੱਲੋਂ ਕਪੂਰਥਲਾ ਵਿੱਚ ਪ੍ਰੈਸ ਕਾਨਫਰੰਸ ਕਰਦੇ ਗੰਭੀਰ ਆਰੋਪਾਂ ਦੇ ਖੰਡਨ ਕੀਤੇ ਨੇ। ਉੱਥੇ ਹੀ ਆਪ ਪਾਰਟੀ ਮਹਿਲਾ ਪ੍ਰਧਾਨ ਉੱਤੇ ਪੈਸੇ ਲੈ ਕੇ ਰਾਜ਼ੀਨਾਮਾ ਕਰਵਾਉਣ ਤੇ NRI ਵੱਲੋਂ ਲਗਾਏ ਝੂਠੇ ਦੋਸ਼ ਤੇ ਕਾਨੂੰਨੀ ਕਾਰਵਾਈ ਕਰਨ ਆਪ ਮਹਿਲਾ ਪ੍ਰਧਾਨ ਨੇ ਕਹੀ ਗੱਲ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਗਿਆ, ਤੁਸੀਂ ਵੀ ਸੁਣੋ।
ਸਰ, ਕੀ ਨਾਮ ਹੈ ਜੀ ਆਪਣਾ?
ਕਿਰਪਾਲ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਯੂਕੇ ਰਹਿੰਦਾ, ਮੇਰਾ ਪਿੰਡ ਬਨਵਾਲੀਪੁਰ ਆ ਤੇ ਭਜਨ ਭਜਨ ਸਿੰਘ ਤੇ ਕੁਲਵੰਤ ਸਿੰਘ ਮੇਰੇ ਵੱਡੇ ਭਰਾ।
ਸਰ, ਜਿਹੜਾ ਕਿ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਵਿੱਚ ਤੁਹਾਡੇ ਬ੍ਰਦਰ ਵੱਲੋਂ ਤਾਂ ਇੱਕ ਇਲਜ਼ਾਮ ਲਗਾਏ ਸੀ ਕਿ ਤੁਹਾਡੇ ਤੇ ਵੀ, ਕਿ ਤੁਸੀਂ ਵੀ ਉਹਨਾਂ ਦੀ ਪ੍ਰਾਪਰਟੀ ਨੂੰ ਵੇਚਿਆ ਵਾ, ਤਾਂ ਕੀ ਸਾਰਾ ਮਾਮਲਾ ਕੀ ਹੈ ਤੇ ਕੀ ਸੱਚਾਈ ਆ?
ਉਹਦੇ ਵਿੱਚ ਇਹ ਆ, ਜਦੋਂ ਮੈਂ ਕੱਲ੍ਹ ਹਸਪੀਟਲ ਤੋਂ ਆਇਆ, ਮੈਂ ਹੈਗਾ ਕੈਂਸਰ ਦਾ ਮਰੀਜ਼, ਜਦੋਂ ਮੈਂ ਵੀਡੀਓ ਦੇਖੀ ਔਰ ਮੈਂ ਵੀ ਅਚੰਭੇ ਵਿੱਚ ਪੈ ਗਿਆ ਕਿ ਇਹ ਚੱਕਰ ਕੀ ਆ। ਜਿਹੜੀ ਪ੍ਰਾਈਵੇਟ ਇਹ ਪ੍ਰਾਪਰਟੀ ਦੀ ਗੱਲ ਕਰਦੇ ਆ, ਉਹ ਮੇਰਾ ਆਪਣਾ ਘਰ ਖਰੀਦਿਆ ਸੀ, ਉਹ ਮੈਂ ਵੇਚਿਆ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜੇ ਤੁਸੀਂ ਵੀ ਇੱਕ NRI ਹੋ ਤਾਂ ਤੁਹਾਡਾ ਬ੍ਰਦਰ ਵੀ NRI ਹੋ, ਤਾਂ ਪਰ ਮਾਮਲਾ ਜੇ ਆਪਾਂ ਦੇਖੀਏ ਤਾਂ ਚਾਰ ਪੰਜ ਮਰਲੇ ਦੀ ਜ਼ਮੀਨ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਦੂਜੇ ਦੇ ਉੱਤੇ ਇੰਨੇ ਗੰਭੀਰ ਆਰੋਪ ਲਗਾਉਂਦੇ ਆ, ਲੱਗਦਾ ਕਿ ਕਿਤੇ ਨਾ ਕਿਤੇ ਬੈਠ ਕੇ ਇੱਕ ਫੈਸਲਾ ਹੋ ਸਕਦਾ ਸੀ ਇਹਨਾਂ ਦਾ ਕਾਊਂਟਰ ਤੇ?
ਕਿਉਂਕਿ ਇਹ ਚੱਕਰ ਹੁਣ ਇਹ ਕੇਸ ਕੋਰਟ ਵਿੱਚ ਚਲੇ ਗਿਆ। ਕੋਰਟ ਦਾ ਜਿਹੜਾ ਫੈਸਲਾ ਉਹ ਹੀ ਐਕਸੈਪਟ ਕਰਨਾ ਪੈਣਾ। ਜੇ ਕੋਰਟ ਵਿੱਚ ਨਾ ਜਾਂਦਾ, ਫਿਰ ਬਹਿ ਕੇ ਮਸਲਾ ਹੱਲ ਹੋ ਜਾਂਦਾ, ਮਸਲੇ ਵੱਡੇ ਤੋਂ ਵੱਡੇ ਹੱਲ ਹੋ ਜਾਂਦੇ ਆ। ਲੇਕਿਨ ਜਦੋਂ ਕੋਰਟ ਪ੍ਰੋਸੀਜਰ ਚੱਲਦਾ, ਉਹਦੇ ਵਿੱਚ ਤਾਂ ਅਸੀਂ ਕੁਝ ਨਹੀਂ ਕਰ ਸਕਦੇ।
ਕਿ ਇਹ ਤੁਸੀਂ ਜੇ ਕਿ ਤੁਹਾਡੇ ਬ੍ਰਦਰ ਕਹਿ ਰਹੇ ਕਿ ਪਹਿਲਾਂ ਵੀ ਪੰਚਾਇਤ ਵਿੱਚ ਬੈਠ ਕੇ ਕੋਈ ਰਾਜੀਨਾਮਾ ਹੋਇਆ ਸੀ, ਤਾਂ ਉਹ ਰਾਜੀਨਾਮਾ ਕਿੱਦਾਂ, ਕਿਸ ਆਧਾਰ ਤੇ ਹੋਇਆ ਸੀ?
ਉਹ ਇਹਨਾਂ ਨੇ ਆਪਸ ਵਿੱਚ ਹੀ ਕੀਤਾ, ਮੈਂ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ। ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਵੱਡੇ ਆ, ਜਿੱਦਾਂ ਤੁਸੀਂ ਕਰਨਾ ਮੈਨੂੰ ਮਨਜ਼ੂਰ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਭਜਨ ਸਿੰਘ।
ਹਾਂਜੀ, ਕਿਹੜਾ ਪਿੰਡ ਵਾ?
ਬਨਵਾਲੀਪੁਰ।
ਹਾਂਜੀ, ਕੀ ਗੱਲ ਕੀ ਹੋਈ ਹੈ ਜਿਹੜੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ?
ਜਨਾਬ, ਇਦਾਂ ਵੀ ਜੋ ਇਹਨਾਂ ਦਾ ਹੱਕ ਬਣਦਾ ਸੀ ਮੈਂ ਦੇ ਚੁੱਕਾ ਹਨਾ। ਮੈਂ ਬਾਕੀ ਜੋ ਕਰਦਾ ਮੈਨੂੰ ਨਜਾਇਜ਼ ਨਜਾਇਜ਼ ਤੰਗ ਕਰਦਾ।
ਦੇਖੋ ਸਰ, ਅਸੀਂ ਇਹਨਾਂ ਨੂੰ ਪੂਰੀ ਪ੍ਰਾਪਰਟੀ ਦੇ ਚੁੱਕੇ ਹਾਂ। ਪਹਿਲਾਂ ਕੁਲਵੰਤ ਸਿੰਘ ਨੇ 2016 ਵਿੱਚ।
ਤੁਹਾਡਾ ਕੀ ਨਾਮ ਆ?
ਕੁਲਵਿੰਦਰ ਕੌਰ ਆ, ਮੈਂ ਇਹਨਾਂ ਦੀ ਬੇਟੀ ਆ। ਦੇਖੋ, 2016 ਦੇ ਵਿੱਚ ਅਸੀਂ ਇਹਨੇ ਪੰਚਾਇਤ ਵਿੱਚ ਹੀ ਲਿਆ ਸੀ ਕਿ ਮੈਨੂੰ 9 ਮਰਲੇ ਦਾ ਪਲਾਟ ਚਾਹੀਦਾ। 2018 ਵਿੱਚ ਕਿਰਪਾਲ ਸਿੰਘ ਨੂੰ ਉਹਦਾ ਹੱਕ ਸਾਰਾ ਜੋ ਉਹਨੇ ਮੰਗਿਆ ਸਾਂਭਲਾ ਘਰ ਉਹਨੂੰ ਦੇ ਦਿੱਤਾ ਗਿਆ। ਮੁੜ ਕੇ ਇਹਨੇ 2020 ਵਿੱਚ ਮੇਰੇ ਪਾਪੇ ਤੇ ਕੋਰਟ ਕੇਸ ਲਾਤਾ ਕਿ ਮੈਨੂੰ ਇਹ ਫੈਸਲਾ ਨਹੀਂ ਮਨਜ਼ੂਰ। ਬਕਾਇਦਾ ਕੋਰਟ 'ਚ ਕੇਸ ਚੱਲਦਾ ਪਿਆ ਵਾ। ਜੋ ਵੀ ਕੇਸ ਦਾ ਡਿਸੀਜਨ ਹੋਊਗਾ, ਜੱਜ ਦਾ ਡਿਸੀਜਨ ਹੋਊਗਾ, ਉਸ ਹਿਸਾਬ ਨਾਲ ਅਸੀਂ ਇਹਨਾਂ ਨੂੰ ਪ੍ਰਾਪਰਟੀ ਦੇ ਦੇਵਾਂਗੇ। ਉਹਨਾਂ ਦੀ ਵੀ ਦਿੱਤੀ ਹੋਈ ਆ, ਇਹਦੀ ਵੀ ਦਿੱਤੀ ਹੋਈ ਆ। ਅਸੀਂ ਆਪਣੇ ਘਰ ਤੋਂ 30 ਸਾਲ ਤੋਂ ਉੱਥੇ ਰਹਿ ਰਹੇ ਹਾਂ।
ਨਹੀਂ ਤੇ ਇਹ ਕਿੰਨੀ ਜਗ੍ਹਾ ਕਿੰਨੀ ਹੈ ਤੇ ਜਿਹਨੂੰ ਲੈ ਕੇ ਸਾਰਾ ਮਾਮਲਾ ਚੱਲਦਾ ਪਿਆ ਵਾ?
2-3 ਮਰਲੇ ਦਾ ਰੌਲਾ ਵਾ ਸਾਡਾ।
ਤੇ ਤੁਹਾਡੇ ਜਿਹੜਾ ਕਿ ਚਾਚਾ ਜੀ ਲੱਗਦੇ ਆ?
ਹਾਂਜੀ।
ਹਾਂਜੀ।
ਕਿੱਥੇ ਰਹਿ ਰਹੇ ਆ?
ਜਰਮਨ।
ਇਹ ਜਰਮਨ ਰਹਿ ਰਹੇ ਆ।
ਉਹ ਕਹਿ ਰਹੇ ਕਿ ਮੈਂ ਇੱਕ NRI ਤੇ ਮੇਰੇ ਨਾਲ ਠੱਗੀ ਹੋਈ ਹੈ, ਇੱਦਾਂ ਦੀ ਕੋਈ ਹੈ ਕੋਈ ਗੱਲ?
ਸਰ, ਦੇਖ ਲਓ ਤੁਸੀਂ ਆਪ ਖੁਦ ਮੀਡੀਆ ਚੈੱਕ ਕਰ ਲਵੇ, ਕਾਹਦੀ ਠੱਗੀ ਮਾਰ ਰਹੇ ਆ। ਪਿੰਡ ਵਿੱਚ ਅਸੀਂ 30 ਸਾਲ ਤੋਂ ਉੱਥੇ ਹੀ ਰਹਿ ਰਹੇ ਆ।
ਪਿੰਡ ਆ ਕੇ ਇਨਕੁਆਰੀ ਕਰ ਲਓ।
ਪਿੰਡ ਆ ਕੇ ਇਨਕੁਆਰੀ ਕਰ ਲਓ, ਦੇਖੋ ਪੰਚਾਇਤ ਵਿੱਚ ਸਾਰਿਆਂ ਦੇ ਸਾਈਨ ਹੋਏ ਆ, ਖੁਦ ਇਹਦੇ ਸਾਈਨ ਹੋਏ ਆ, ਸਾਰਾ ਕੁਝ ਦਿੱਤਾ ਹੋਇਆ, ਕੋਰਟ ਕੇਸ ਚੱਲ ਰਿਹਾ ਵਾ।
ਤਾਂ ਉਹ ਉਹਨਾਂ ਵੱਲੋਂ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਗਈ ਤਾਂ ਉਹਦੇ ਬਾਰੇ ਕੀ ਕਹਿਣਾ ਚਾਹੂੰਗਾ?
ਸਰ, 2020 ਵਿੱਚ ਵੀ ਇਹਨਾਂ ਨੇ NRI ਦੇ ਦਫ਼ਤਰ ਵਿੱਚ ਸਾਡੇ ਖਿਲਾਫ ਕੰਪਲੇਂਟ ਦਿੱਤੀ ਸੀ। ਹਰ ਸਾਲ ਸਾਡੇ ਤੇ ਇੱਕ ਕੇਸ ਹੁੰਦਾ, ਕਦੇ ਇੱਥੇ ਕਲੋਨੀ ਕੱਟ ਰਿਹਾ ਹੋ ਰਹੀ ਆ, ਕਦੇ ਕੁਛ ਹੋ ਰਿਹਾ। ਉਹਨੂੰ ਵਿਚਾਰੇ ਗਰੀਬ ਨੂੰ ਇਹ ਪਰੇਸ਼ਾਨ ਕਰ ਰਹੇ ਆ। ਜੇ ਕਹੇ ਕਿ ਅਸੀਂ ਸਾਂਭਣਾ ਘਰ ਉਹਨਾਂ ਨੂੰ ਲੈ ਕੇ ਦੇ ਚੁੱਕੇ ਆ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਤੋਂ ਮੰਗ ਕੀ ਕਰਦੇ?
ਸਰ, ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ। ਸਾਨੂੰ ਰੋਜ਼ ਧਮਕੀਆਂ ਦੇ ਰਹੇ, ਇਹਨਾਂ ਨੂੰ ਧਮਕੀਆਂ ਦੇ ਰਹੇ ਕਿਉਂਕਿ ਤੁਹਾਡੀ ਬੇਟੀ ਤੇ ਤੁਹਾਡੇ ਜਵਾਈ ਦਾ ਨਾਮ ਵਿੱਚ ਇਨਵੋਲਵ, ਪਰਚਾ ਕੱਟਿਆ ਜਾਊਗਾ, ਨਹੀਂ ਤਾਂ ਸਾਨੂੰ ਸਾਈਨ ਕਰਕੇ ਦੂਜਾ ਰਾਜੀਨਾਮਾ ਦਿੱਤਾ ਜਾਵੇ।
ਮਤਲਬ ਕਿ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਦੇਖੋ ਇਹ ਜਿਹੜਾ ਕਿ ਸਾਰਾ ਮਾਮਲਾ ਪੰਚਾਇਤ ਦੇ ਧਿਆਨ 'ਚ ਵੀ ਹੈ, ਤਾਂ ਫਿਰ ਵੀ ਕਿਤੇ ਨਾ ਕਿਤੇ ਇਹ ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਉਹ ਕਹਿੰਦੇ ਆ ਕਿ ਅਸੀਂ ਜੇ ਤੁਸੀਂ ਨਾ ਪੇਪਰ ਤੇ ਸਾਈਨ ਕੀਤੇ, ਨਾ ਵੱਖਰਾ ਰਾਜੀਨਾਮਾ ਕੀਤਾ, ਤੁਹਾਡਾ ਜਵਾਈ ਤੇ ਤੁਹਾਡੀ ਕੁੜੀ ਤੇ ਵੀ ਪਰਚਾ ਕੱਟਿਆ ਜਾਊਗਾ, ਜਦੋਂ ਕਿ ਬਕਾਇਦਾ ਮੈਂ ਘੁੜ ਕੇ ਰਹਿ ਰਹੀ ਹਾਂ।
ਨਹੀਂ, ਇਸ ਸੰਬੰਧ ਵਿੱਚ ਕੋਈ ਇਹ ਕਹਿ ਲਓ ਕਿ ਆਮ ਪਾਰਟੀ ਦੇ ਨਾਲ ਵੀ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਆ?
ਨਹੀਂ ਸਰ, ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ। ਅਸੀਂ ਵੀ ਪਿੰਡ ਦੇ ਸਾਂਝੇ ਬੰਦੇ ਆ, ਸਾਡਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਇਨਵੋਲਵਮੈਂਟ ਨਹੀਂ। ਅਸੀਂ ਸਿਰਫ ਪ੍ਰਸ਼ਾਸਨ ਤੋਂ ਜਾਂ ਕਿਸੇ ਵੀ ਪਾਰਟੀ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਵੀ ਇਨਸਾਫ ਦਿੱਤਾ ਜਾਵੇ।
ਕੀ ਨਾਮ ਹੈ ਜੀ ਆਪਣਾ?
ਜਸਵੰਤ ਕੌਰ।
ਹਾਂਜੀ, ਤਾਂ ਮੈਡਮ ਤੁਸੀਂ ਆਮ ਪਾਰਟੀ ਦੇ ਕਹਿ ਲਓ ਕਿ ਕਿਹੜੇ ਅਹੁਦੇਦਾਰ ਦੇ ਉੱਤੇ ਤਾਂ ਕਿਹੜਾ ਪਿੰਡ ਵਾ?
ਪਿੰਡ ਬਨਵਾਲੀਪੁਰ, ਆਮ ਆਦਮੀ ਦੇ ਇੰਚਾਰਜ ਬਣਾਏ ਆ ਬਨਵਾਲੀਪੁਰ ਦੇ।
ਹਾਂਜੀ ਮੈਡਮ, ਉਹਨਾਂ ਵੱਲੋਂ ਇੱਕ ਤੁਹਾਡੇ ਉੱਤੇ ਜਿਹੜਾ ਕਿ 50,000 ਰੁਪਇਆ ਲੈ ਕੇ ਰਾਜੀਨਾਮੇ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੇ ਕੀ ਸਾਰਾ ਕੀ ਸੱਚਾਈ ਕੀ ਆ?
ਸੱਚਾਈ ਸਰ ਕੁਛ ਨਹੀਂ ਹੈਗੀ। 50,000 ਰੁਪਏ ਦਾ ਜਿਹੜਾ ਇਹ ਇਲਜ਼ਾਮ ਲਾਉਂਦੇ ਆ ਸਾਡੇ ਤੇ, ਉਹ ਬੇਬੁਨਿਆਦ ਆ। ਉਹਦੀ ਕੋਈ ਪ੍ਰੂਫ ਨਹੀਂ, ਕੋਈ ਵੀਡੀਓ ਨਹੀਂ, ਕੋਈ ਸਬੂਤ ਦੇਣ ਫਿਰ ਹੀ ਉਹ 50,000 ਦਾ ਸਹੀ ਹੋਵੇ ਜਿਹੜਾ ਇਹ ਕਹਿੰਦੇ ਮੰਗਦੀ ਹੈ।
ਨਹੀਂ, ਕਿਉਂ ਇਲਜ਼ਾਮ ਕਿਉਂ ਲਗਾ ਰਹੇ ਆ, ਕਿਸ ਚੀਜ਼ ਨੂੰ ਲੈ ਕੇ? ਕੀ ਤੁਸੀਂ ਮਤਲਬ ਕਿ ਕਹਿ ਲਓ ਕਿ ਇਹ ਪਿੰਡ ਦੇ ਹੀ ਹੈਗੇ, ਤਾਂ ਫੇਰ ਵੀ ਕਿਤੇ ਨਾ ਕਿਤੇ ਦੋਵੇਂ ਪਾਰਟੀਆਂ ਨਾਲ ਤੁਹਾਡਾ ਵੀ ਟਾਈ ਅਪ ਹੋਣਾ ਵਾ, ਤਾਂ ਪਿੰਡ ਦੇ ਤੁਸੀਂ ਵੀ ਵਸਨੀਕ ਹੋ, ਤਾਂ ਫੇਰ ਵੀ ਇਹ ਸਾਰਾ ਮਾਮਲਾ ਕਿਉਂ ਨਿਕਲ ਕੇ ਬਾਹਰ ਆਇਆ?
ਸਰ, ਇਹ ਜਿੱਦਾਂ ਹੁਣ ਸਾਡੇ ਬਣਨ ਤੋਂ ਪਹਿਲਾਂ ਇੰਚਾਰਜ ਇਹਨਾਂ ਦੇ ਪੰਚਾਇਤ ਵਿੱਚ ਨਿਬੜਿਆ ਸੀ ਸਾਰਾ ਕੁਛ, ਤੇ ਹੁਣ ਇਹ ਕੋਰਟ ਕੇਸ ਵਿੱਚ ਚੱਲ ਗਿਆ ਆ। ਕੋਰਟ ਜਿੱਦਾਂ ਨਿਬੇੜ ਦੇਵੇ, ਇਹਨਾਂ ਨੂੰ ਮਨਜ਼ੂਰ ਆ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਤੁਹਾਡੇ ਉੱਤੇ ਐਲੀਗੇਸ਼ਨ ਲੱਗਿਆ ਵਾ, ਇਹ ਸਹੀ ਹੈ ਕਿ ਇਹ ਝੂਠ ਆ?
ਇਹ ਝੂਠ ਆ, ਸਰਾਸਰ ਝੂਠ ਆ। ਇਹਨੇ ਮੇਰੇ ਤੇ ਝੂਠਾ ਇਲਜ਼ਾਮ ਲਗਾਇਆ ਆ, ਮੈਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੂੰਗੀ।